ਸਫਾਈ ਕਰਮਚਾਰੀਆਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਚੰਦਰ ਸ਼ੇਖਰ ਰਾਵਣ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਨੰਦ ਲਾਲ ਹੈ ਜੀ।
ਇਹ ਧਰਨਾ ਜਿਹੜਾ ਦਿੱਤਾ ਹੈ, ਕਿਸ ਵਾਸਤੇ ਦਿੱਤਾ ਹੈ?
ਇਹ ਧਰਨਾ ਅੱਜ ਸੰਸਦ ਮੈਂਬਰ ਚੰਦਰ ਸ਼ੇਖਰ ਰਾਵਣ ਦੇ ਖਿਲਾਫ ਅਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ। ਇਹ ਕਿਉਂਕਿ ਪਿਛਲੀ 24 ਤਰੀਕ ਨੂੰ ਗਾਜ਼ੀਆਬਾਦ ਵਿਖੇ ਇੱਕ ਜਨਸਭਾ ਸੀਗੀ, ਜਿਸ ਜਨਸਭਾ ਵਿੱਚ ਸਾਡੇ ਸਫਾਈ ਕਰਮਚਾਰੀਆਂ ਦੇ ਨੇਤਾ ਇਹਨਾਂ ਨੂੰ ਇੱਕ ਮੰਗ ਪੱਤਰ ਦੇਣ ਲਈ ਗਏ ਸੀਗੇ, ਤਾਂ ਜੋ ਚੰਦਰ ਸ਼ੇਖਰ ਰਾਵਣ ਸੰਸਦ ਵਿੱਚ ਸਫਾਈ ਕਰਮਚਾਰੀ ਦੀ ਆਵਾਜ਼ ਉਠਾ ਸਕਣ। ਪਰ ਉੱਥੋਂ ਦੇ ਉਹਦੇ ਕਾਨੂੰਗੋਆਂ ਨੇ, ਉਹਦੇ ਬੰਦਿਆਂ ਨੇ ਸਾਡੇ ਸਫਾਈ ਕਰਮਚਾਰੀ ਤੇ ਹਮਲਾ ਕੀਤਾ ਤੇ ਉਹਨਾਂ ਦੇ ਕਾਫੀ ਡੂੰਘੀਆਂ ਸੱਟਾਂ ਮਾਰੀਆਂ।
ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਿਨ੍ਹਾਂ ਨੇ ਸੱਟਾਂ ਮਾਰੀਆਂ?
ਕਿਉਂਕਿ ਉਹ ਚੰਦਰ ਸ਼ੇਖਰ ਰਾਵਣ ਹੈ ਜਿਹੜਾ, ਉਹ ਸੰਸਦ ਮੈਂਬਰ ਹੈ, ਉਹਦੇ ਦਬਾਅ ਵਿੱਚ ਆ ਕੇ ਉੱਥੇ ਦੇ ਪ੍ਰਸ਼ਾਸਨ ਨੇ ਉਹਨਾਂ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਤੁਸੀਂ ਕੋਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਕੀਤੀ ਇਸ ਬਾਰੇ?
ਅਸੀਂ ਅੱਜ ਪ੍ਰਦਰਸ਼ਨ ਕੀਤਾ, ਹੁਣ ਅਸੀਂ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਨਾਮ ਅੱਜ ਇੱਕ 12 ਵਜੇ ਡੀਸੀ ਦਫ਼ਤਰ ਮੰਗ ਪੱਤਰ ਦੇਣ ਜਾਣਾ। ਅਸੀਂ ਉਹਦੇ ਵਿੱਚ ਇਹੀ ਮੰਗ ਕਰਾਂਗੇ, ਜਿਹੜਾ ਸੰਸਦ ਮੈਂਬਰ ਹੈ ਚੰਦਰ ਸ਼ੇਖਰ ਰਾਵਣ ਦੀ ਸਦੱਸਤਾ ਰੱਦ ਕੀਤੀ ਜਾਵੇ ਤੇ ਜਿਹੜੇ ਬੰਦਿਆਂ ਨੇ ਇਸ ਤੇ ਹਮਲਾ ਕੀਤਾ ਸਫਾਈ ਕਰਮਚਾਰੀ ਤੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ?
ਫਿਲਹਾਲ ਹਾਲੇ ਤੱਕ ਜਿਹੜੀ ਉਹਨਾਂ ਬੰਦਿਆਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਦਾ ਪ੍ਰਦਰਸ਼ਨ ਜਿੱਦਾਂ ਵੀ ਸਾਡੇ ਤੋਂ ਸਾਡੀ ਸਫਾਈ ਸੇਵਕ ਯੂਨੀਅਨ ਪੰਜਾਬ ਵੱਲੋਂ ਤੇ ਜ਼ਿਲ੍ਹੇ ਪਟਿਆਲੇ ਵੱਲੋਂ ਜਿੱਦਾਂ ਹੀ ਸਾਨੂੰ ਕੋਈ ਮੈਸੇਜ ਆਏਗਾ, ਅਸੀਂ ਇਹ ਧਰਨਾ ਪ੍ਰਦਰਸ਼ਨ ਅੱਗੇ ਵੀ ਜਾਰੀ ਰੱਖਾਂਗੇ।
ਇਹ ਧਰਨਾ ਜਿਹੜਾ ਇੱਥੇ ਸਨੌਰ 'ਚ ਦਿੱਤਾ ਜਾਂ ਹੋਰ ਵੀ ਕਿਸੇ ਸ਼ਹਿਰ 'ਚ?
ਅੱਜ ਇਹ ਧਰਨਾ ਸਨੌਰ 'ਚ, ਨਗਰ ਨਿਗਮ ਪਟਿਆਲਾ, ਰਾਜਪੁਰਾ, ਤਕਰੀਬਨ ਜ਼ਿਲ੍ਹੇ ਪਟਿਆਲੇ 'ਚ ਸਾਰੇ ਹੀ ਸਾਡੇ ਜਿੱਥੇ ਵੀ ਸਫਾਈ ਸੇਵਕ ਯੂਨੀਅਨ ਦੀ ਬ੍ਰਾਂਚਾਂ ਨੇ, ਉੱਥੇ ਧਰਨਾ ਦਿਆ ਜਾ ਰਿਹਾ ਹੈ ਤੇ 12 ਵਜੇ ਸਾਰੇ ਇਕੱਠੇ ਹੋ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਗੇ ਅੱਜ।